ਕਮਾਲ ਦੀ ਗੱਲ ਪੰਜਾਬ ਦੇਸ਼ ਦਾ ਅੰਗ ਆਪਣਿਆਂ ਨਾਲ ਵੇ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਪੰਨ ਕਰਨ ਦੀ ਕੋਸ਼ਿਸ਼ ਕਰੋ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ ਜੇ ਤੁਸੀਂ ਐਨਐਸਏ ਵੀ ਲਾਓ ਤੇ ਬਾਕੀ ਪ੍ਰਾਂਤਾਂ ਦੀ ਸਜ਼ਾ ਇੱਕ ਸਾਲ ਦੀ ਪੰਜਾਬ ਦੇ 2 ਸਾਲ ਦੀ ਇੱਥੇ 2 ਸਾਲ ਦੀ ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ ਉਸ ਪ੍ਰਾਂਤ ਦੇ ਹਵਾਲੇ ਕਰ ਦਿਓ ਪਰ ਇੱਥੇ ਤੁਸੀਂ ਭਾਖੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ ਪੰਜਾਬ ਨੂੰ ਨਹੀਂ ਦੇਣਾ ਇਹ ਕਿਉਂ ਦਿੱਤਾ ਜਾਂਦਾ ਇਹਨੂੰ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ ਜੇ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ ਤੇ ਪੰਜਾਬ ਦੇ ਵਿੱਚ ਰਹਿਣ ਵਾਲਾ ਤੁਹਾਡਾ ਅੰਨ ਕਿਸ ਤਨਾਉ ਦੇਗਾ ਉਸ ਨੂੰ ਤੁਸੀਂ ਆਪਣਾ ਗੱਲ ਇੱਕ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਆਪਣੋਂ ਸੇ ਬਹਿਰ ਰੱਖਣਾ ਤੂੰ ਨੇ ਬੁੱਧੋਂ ਸੇ ਸਿੱਖਾ ਤੈਨੂੰ ਪਤਾ ਹੀ ਨਹੀਂ ਸਿੱਖ ਇਸ ਦੇਸ਼ ਦਾ ਜਿੰਨਾ ਆਪਣਾ ਹੈ ਹੋਰ ਕੋਈ ਆਪਣਾ ਨਹੀਂ ਇੱਥੇ ਤੇ ਪੁਰਾਣੇ ਬੰਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇੱਥੇ ਤੇ ਖਿਮਾ ਕਰਨੀ ਭਗਤ ਸਿੰਘ ਜੈਸੇ ਸਿੱਖਾਂ ਵਿੱਚ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ ਇੱਥੇ ਬ੍ਰਾਹਮਣਾਂ ਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇਹ ਇਤਿਹਾਸ ਹੈ ਸਾਹਮਣੇ ਤੇ ਅਸ ਹੈ ਸਰਦ ਵਿੱਚ ਤੁਸੀਂ ਇੱਕ ਜਿੱਤੇ ਜੈ ਚੰਦ ਪੈਦਾ ਕਰਕੇ ਦਿਖਾਓ ਇਤਿਹਾਸ ਪੜ੍ਹ ਕੇ ਵੇਖੋ ਬਣਾਣਾ ਜੈ ਚੰਦਾਂ ਦੀਆਂ ਡਾਰਾਂ ਦੀਆਂ ਡਾਰਾਂ ਲੱਗੀਆਂ ਪੀਨਣਾਂ ਵਿੱਚ ਅਥਾ ਅਨੰਤ ਇੱਕ ਕਮਾਲ ਦੀ ਗੱਲ ਆਪਣੋਂ ਸੇ ਬੈਰ ਰੱਖਣਾ ਇਕਬਾਲ ਕਹਿੰਦਾ ਹੈ ਕਿ ਮੈਂ ਇਸ ਦੇਸ਼ ਦਾ ਵਾਸੀ ਹਾਂ ਮੈਂ ਇਸ ਦੇਸ਼ ਦੇ ਚ ਰਹਿਣਾ ਇਸ ਦੇਸ਼ ਦੇ ਜਮਿਆਂ ਬਲਿਆਂ ਮੇਰੇ ਪਿਤਾ ਪਿਤਾ ਮੈਂ ਇਸ ਦੇਸ਼ ਦੇ ਪਰ ਆਪਣੋਂ ਸੇ ਦੈਰ ਰੱਖਣਾ ਤੂੰ ਨੋਂ ਬੁਢੋਂ ਸੇ ਸਿਖਾ ਜੰਗੋ ਜਦਲ ਸਿਖਾਇਆ ਵਾ ਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਹੁਣ ਇਹ ਸ਼ਹਿਰ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਹੈ ਨਾ ਤੇ ਕਦਮ ਕਦਮ ਦੇਤੇ ਹਰ ਚੌਕ ਦੇ ਤੇ ਕੁਛ ਐਸੇ ਆਗਾਰ ਬਣਾਏ ਜਾਣ ਪਥਰਾਂ ਦੇ ਜਿੱਥੋਂ ਗੁਰੂ ਰਾਮਦਾਸ ਦੀ ਝਲਕ ਹਰ ਪਾਸੇ ਮਿਲੇ ਸ਼ਹਿਰ ਗੁਰੂ ਰਾਮਦਾਸ ਦਾ ਜੇ ਤੁਸੀਂ ਸਾਰੇ ਸ਼ਹਿਰ ਵਿੱਚ ਘੁੰਮ ਫਿਰੋ ਸਿਮਾਕਰਨੀ ਸ੍ਰਿੰਕੇ ਦੇ ਅਹੰਕਾਰ ਬਣਾਏ ਗਏ ਨੇ ਜਿਹਦੇ ਨਾਲ ਗੁਰੂ ਰਾਮਦਾਸ ਦੀ ਨੂੰ ਭੁੱਲ ਜਾਣ ਕਿ ਲੋਕੀ ਭੁੱਲ ਜਾਣ ਆਪਣੋਂ ਸੇ ਬੈਰ ਰੱਖਣਾ ਤੂੰ ਨੋ ਬੁੱਧੋਂ ਸੇ ਸਿੱਖਾ ਅੱਦੋ ਗਈ ਐਨਾ ਮੁਤਸ਼ੱਬ ਬਣਾ ਐਨੇ ਤੰਗ ਦੇ ਲਈ ਜੁਮੈਜ਼ ਸ਼ਹਿਰ ਵਿੱਚ ਘੁੰਮ ਫਿਰ ਕੇ ਦੇਖਣਾ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬੁੱਧੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਹਿਸ ਤੋਂ ਵੀ ਖੁਦਾ ਨੇ ਤੰਗ ਆ ਕੇ ਮੈਂਨੇ ਆਖਿਰ ਤੇਰੋ ਹਰਮ ਕੋ ਛੋੜਾ ਵਾਹਿਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਜਾਨ ਦੇ ਦਿੱਤੀ ਤਿਲਕ ਤੇ ਜਨੇਊ ਦੀ ਖਾਤਰ ਤੇ ਤਿਲਕ ਤਾਰੀ ਜਨੇਊ ਤਾਰੀ ਕਦੀ ਜੋ ਹੈ ਸਰੇ ਆਮ ਨਹੀਂ ਕਹਿੰਦਾ ਕਿ ਮੇਰਾ ਜਨੇਊ ਬਚਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦਾ ਸਦ ਬਖਸ਼ੇ ਦਾ ਸੱਚਾ ਕੋਈ ਕਹਿੰਦਾ ਵੈਰੀ ਹੋ ਗਏ 30 ਗੱਣ ਨੂੰ ਇੱਕ ਵਾਰ ਵੀ ਲਾਈ ਗਈ ਸੀ ਆਪਣੋਂ ਸੇ ਬੈਰ ਰਖਣਾ ਤੂੰ ਨੇ ਬੂਤੋਂ ਸੇ ਸਿਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਦਾ ਬਾੜ ਛੋੜਾ ਛੋੜੇ ਤੇਰੇ ਫਸਾਨੇ 25 ਐਤੀ 35 ਸਾਲ ਪਹਿਲੇ ਇਕਬਾਲ ਨੇ ਇਹ ਗੱਲ ਆਖੀ ਹੈ ਕਿ 600 ਸਾਲ ਪਹਿਲੇ ਕਬੀਰ ਕਹਿੰਦਾ ਹਮਰਾ ਜਗਰਾ ਰਹਾ ਨ ਕੋ ਪੰਡਤ ਮੂਲਾ ਛਾੜੇ ਦੋ ਹਾਉ ਇਹ ਬ੍ਰਾਹਮਣ ਜੇ ਇਕਬਾਲ ਦੇ ਟਾਈਮ ਇਤਨਾ ਕਠੋਰ ਸੀ ਤੇ ਕਬੀਰ ਦੇ ਵਕਤ ਵੀ ਇਤਨਾ ਕਠੋਰ ਸੀ ਤੇ ਜੇ ਕਬੀਰ ਦੇ ਵਕਤ ਇਤਨਾ ਕਠੋਰ ਸੀ ਤੇ ਮਹਾਤਮਾ ਬੁੱਧ ਦੇ ਵਕਤ ਵੀ ਇਤਨਾ ਕਠੋਰ ਸੀ ਕਦੀ ਉਸਨੇ ਬ੍ਰਾਹਮਣੀ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆਖਿਆ ਨਹੀਂ ਇਹ ਕਠੋਰਤਾ ਮੈਨੂੰ ਕਬੂਲ ਨਹੀਂ ਇਹ ਮੈਨੂੰ ਜੋ ਹੈ ਪਰਵਾਹ ਨਹੀਂ ਉਹ ਬ੍ਰਾਹਮਣੀ ਨਿਜ਼ਾਮ ਦੀਆਂ ਧਜੀਆਂ ਉਡਾਈਆਂ ਮਹਾਤਮਾ ਬੁੱਧ ਨੇ ਤੇ ਪਤਾ ਹੈ ਬ੍ਰਾਹਮਣ ਸੋਕੇ ਕਠੋਰ ਪੈਸੇ ਸ਼ਸਤਰ ਲੈ ਕੇ ਆਇਆ 12 ਲੱਖ ਬੋਧ ਬਿਖਸ਼ੂ ਕਤਲ ਕਰ ਦਿੱਤੇਗੇ ਬ੍ਰਾਹਮਣ ਦੇ ਇਸ਼ਾਰੇ ਨਾਲ ਚੰਕਰਾਚਾਰੀ ਦੇ ਇਸ਼ਾਰੇ ਇਤਿਹਾਸ ਪੜ੍ਹ ਕੇ ਤੇ ਦੇਖੋ ਬ੍ਰਾਹਮਣੀ ਨਿਜ਼ਾਮ ਤੋਂ ਜਦ ਵੀ ਕੋਈ ਬਾਗੀ ਹੋਇਆ ਭਈ ਇਹ ਨਿਜ਼ਾਮ ਸਾਨੂੰ ਪਰਵਾਹ ਨਹੀਂ ਤੇ ਪੱਥਰ ਹੈ ਇਹਦੇ ਨਾਲ ਤੇ ਜਿਹੜਾ ਨੇੜੇ ਆਂਦਾ ਉਹਦਾ ਸਿਰ ਟੁੱਟਦਾ ਤੇ ਪੱਥਰ ਇਹ ਪੱਥਰ ਸਾਨੂੰ ਕਬੂਲ ਨਹੀਂ ਕੋਈ ਜਿੰਮਦਾ ਜਗਦਾ ਮਨੁੱਖ ਬੈਠਣਾ ਚਾਹੀਦਾ ਹੈ ਪੱਥਰ ਕਿਉਂ ਬੈਠਾ ਪੱਥਰ ਤੇ ਦੇਸ਼ ਨਾਲ ਟਕਰਾਨਗੇ ਦੇਸ਼ ਨੂੰ ਚਿਗਣਾ ਜੋਰ ਕਰਨਗੇ ਤੇ 12 ਲੱਖ ਬੋਧ ਬਿਖਸ਼ੂ ਮੌਤ ਦੇ ਘਾਟ ਉਤਾਰ ਦਿੱਤੇਗੇ ਤੇ ਬਾਕੀ ਬੋਧ ਬਿਖਸ਼ੂ ਭੱਜ ਗਏ ਬ੍ਰਾਹਮਣਾਂ ਨੇ ਦੇਸ਼ ਦੇ ਰਹਿਣ ਨਹੀਂ ਦਿੱਤਾ ਕਿਰਨੀ ਦਿੱਤਾ ਕਬੀਰ ਪੰਥ ਹੀ ਖੜੇ ਹੋਏ ਸਨ ਬ੍ਰਾਹਮਣਾਂ ਨੇ ਮਿਟਾ ਦਿੱਤੇ ਇਤਨੀ ਮਹਾਰਤ ਕਰ ਦਿੱਤੇ ਸਵਾਮੀ ਮਹਾਵੀਰ ਨੇ ਜੈਨ ਪੰਥ ਚਲਾਇਆ ਬ੍ਰਾਹਮਣਾਂ ਨੇ ਚਲਣ ਨਹੀਂ ਦਿੱਤਾ ਸਮੁੱਚੇ ਦੇਸ਼ ਵਿੱਚ 50 ਲੱਖ ਤੋਂ ਜ਼ਿਆਦਾ ਨਹੀਂ ਨੇ ਸਵਾਮੀ ਮਹਾਵੀਰ ਵੀ ਬ੍ਰਾਹਮਣੀ ਮਤ ਤੋਂ ਇਨਕਾਰੀ ਹੋਏ ਤੇ ਬ੍ਰਾਹਮਣ ਨੇ ਨਹੀਂ ਚੱਲਣ ਦਿੱਤਾ 50 ਲੱਖ ਤੋਂ ਜ਼ਿਆਦਾ ਨਹੀਂ ਨੇ ਹਾਲਾਂਕਿ ਜੈਨੀਆਂ ਦੇ 24 ਅਵਤਾਰ ਨੇ ਤੇ 24 ਅਵਤਾਰਾਂ ਦੀ ਤਪੱਸਿਆ ਮਿਹਨਤ ਛਿਮਾ ਕਰਨੀ 50 ਲੱਖ ਤੋਂ ਜ਼ਿਆਦਾ ਨਹੀਂ ਪੈਦਾ ਕਰ ਸਕੀ ਬ੍ਰਾਹਮਣੀズム ਨਿਜ਼ਾਮ ਦੀ ਰੁਕਾਵਟ ਔਰ ਹੋਰ ਵੀ ਮੈਂ ਅਰਸਤਰਾ ਇੱਥੇ ਸਤਨਾਮੀ ਵੀ ਨਹੀਂ ਖੈਲ ਸਕਦੇ ਬਹੁਤ ਵੱਡਾ ਇਹ ਬੰਧ ਚਲਿਆ ਬਹੁਤ ਵੱਡੇ ਪੱਦਰ ਦਾ ਬ੍ਰਾਹਮਣੀ ਨਜ਼ਾਮ ਨੇ ਹਾਥਾਂ ਦਤੇ ਰੋਕਾ ਖੜੀਆਂ ਕਰਕੇ ਇਹਨੂੰ ਵੀ ਖਤਮ ਕੀਤਾ ਤੇ ਫਿਰ ਆਏ ਗੁਰੂ ਨਾਨਕ ਕਹਿਣ ਲੱਗੇ ਨਵੀਂ ਪਹਿਨਣਾ ਮੈਂ ਜਨੇਊ ਪਾਵੇਂ ਸਦੀਆਂ ਤੋਂ ਪਰੰਪਰਾ ਮੇਰੀ ਉਮਤ ਦੇ ਚ ਇਹੀ ਹੈ ਕਿ ਜਨੇਊ ਪਹਿਨਦੇ ਨੇ ਪਰ ਮੈਂ ਹੁਣ ਇਸ ਪਰੰਪਰਾ ਨੂੰ ਤੋੜਦਾ ਮੈਂ ਨਹੀਂ ਜਨੇਊ ਪਹਿਨਣਾ 9 ਸਾਲ ਦੇ ਗੁਰੂ ਨਾਨਕ ਢਿਲ ਗਿਆ ਬ੍ਰਾਹਮਣੀ ਸਮਾਜ ਹੈ ਕਿ 9 ਸਾਲ ਦਾ ਬੱਚਾ ਬਾ ਵੀ ਇਹ ਜਨੇਊ ਨਹੀਂ ਪਹਿਨਦਾ ਜੇ ਅੱਜ ਕਹਿੰਦਾ ਜਨੇਊ ਨਹੀਂ ਪੈਂਦਾ ਤੇ ਕੱਲ ਕਹੇਗਾ ਮੈਨੂੰ ਵੈਦਿਕ ਰੀਤੀ ਪ੍ਰਵਾਨ ਨਹੀਂ ਪਰਸੋ ਇਹ ਕਹੇਗਾ ਮੈਨੂੰ ਬ੍ਰਾਹਮਣੀ ਨਿਜ਼ਾਮ ਪ੍ਰਵਾਨ ਨਹੀਂ ਹੁਣ ਇਹ ਤੋਂ ਹੀ ਰੋਖਾ ਲਾਓ ਧੋਖੇ ਮਾ ਕਰਨੀ ਕਦਮ ਕਦਮ ਦੇਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਮੂਲ ਤੱਕ ਜੜਾ ਵੱਡਾਂ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਇਨਾ ਬ੍ਰਾਹਮਣਾ ਨੂੰ ਆਖਦੇ ਆ ਇਨਾ ਜੜਾਂ ਦੇ ਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਆ ਨੇ ਆਪਣਾ ਖੂਨ ਪਾਇਆ ਧੋਖੇ ਮਾ ਕਰਨੀ ਜੜਾ ਨਹੀਂ ਵੱਡੀਆਂ ਜਾਣੀ ਤੇ ਆਪਣੀ ਥਾਂ ਤੇ ਮਜ਼ਬੂਤ ਰਹਿਣ ਗਿਆਂ ਔਰ ਮਹਾਨ ਰਹਿਣ ਗਿਆਂ ਜਿੱਥੇ ਤੰਗ ਆ ਕੇ ਇਕਬਾਲ ਨੇ ਆਖੇ ਜਿੱਥੇ ਤੰਗ ਆ ਕੇ ਕਬੀਰ ਨੇ ਕਿਹਾ ਔਰ ਜਿੱਥੇ ਤੰਗ ਆ ਕੇ ਗੁਰਨਾਣਕ ਦੇਵ ਜੀ ਮਹਾਰਾਜ ਨੇ ਇਤਰਾਜ਼ ਕੀਤਾ ਇਨਕਾਰ ਕੀਤਾ ਉਥੇ ਤੰਗ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਸ਼ਤਰੀ ਕੋ ਕਉ ਬਾਂਮਣ ਹੋ ਨਾਏ ਕਹਿ ਤਬ ਆਵਤ ਹਾਂ ਜੋ ਕਰੂੰ ਸਪੱਸ਼ਟ ਇਹ ਕਹਿ ਦਿੱਤਾ ਮੈਂ ਬ੍ਰਾਹਮਣ ਦਾ ਪੁੱਤਰ ਹੀ ਨਹੀਂ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਗੱਲ ਖਤਮ ਸਿਲਸਿਲਾ ਖਤਮ ਤੋਂ ਇਤਨੇ ਵੱਡੇ ਪਦਰ ਦੇ ਉਤੇ ਅਵਤਾਰੀ ਪੁਰਸ਼ਾਂ ਨੇ ਮਹਾਤਮਾ ਬੁੱਧ ਨੇ ਸਵਾਮੀ ਮਹਾਵੀਰ ਨੇ ਕਬੀਰ ਪੰਥੀਆਂ ਨੇ ਔਰ ਸਤਨਾਮੀਆ ਨੇ ਤੇ ਫਿਰ ਗੁਰੂ ਘਰ ਨੇ ਕੋਸ਼ਿਸ਼ ਕੀਤੀ ਔਰ ਮੈਂ ਅਰਜ਼ ਕਰਾਂ ਉਹ ਨਿਜ਼ਾਮ ਜਿਹੜੇ ਖੜੇ ਹੋਏ ਸਨ ਸੁਧਾਰ ਕਬੀਰ ਪੰਥੀ ਜਿਹਨੇ ਬੋਧੀ ਕਰੀਬਨ ਕਰੀਬਨ ਮਿਟਾ ਦਿੱਤੇ ਗਏ ਇਸ ਦੇ ਇਹਿਆ ਤੁਸੀਂ ਪੜ੍ਹ ਕੇ ਵੇਖੋ ਮੈਂ ਜਦ ਇਹ ਚੰਗਲ ਦੇਖਣਾ ਇਹ ਮਿਟ ਕਿਉਂ ਗਿਆ ਮਹਾਤਮਾ ਬੁੱਧ ਜੈਸਾ ਤਪੀਸ਼ਵਰ 12 ਸਾਲ ਉਸਨੇ ਤਪ ਕੀਤਾ ਜ਼ਿੰਦਗੀ ਦੇ ਬੜੇ ਗਹਿਰੇ ਰਾਜ਼ ਉਸਨੇ ਲੱਭੇ ਉਹ ਦੇਸ਼ ਦੇ ਵਿੱਚ ਉਹਨਾਂ ਰਾਜਾਂ ਨੂੰ ਮੰਨਦਾ ਰਿਹਾ ਲੇਕਿਨ ਕਿਸ ਨੇ ਰੋਕ ਖੜੀ ਕਰ ਦਿੱਤੀ ਬ੍ਰਾਹਮਣਾਂ ਨੇ ਨਹੀਂ ਮੰਨਣ ਦੇਤੇ ਇੱਥੇ ਸੂਫੀ ਫਕੀਰਾਂ ਦੇ ਵੀ ਕਦਮ ਰੋਕੇ ਗਏ ਔਰ ਮੈਂ ਅਰਜ਼ ਕਰਾਂ ਜਿਹੜੇ ਜਿਹੜੇ ਬ੍ਰਾਹਮਣ ਤੋਂ ਸਤਾਏ ਹੋਏ ਸਨ ਉਹਨਾਂ ਸਾਰੇ ਭਗਤਾਂ ਨੂੰ ਗੁਰੂ ਅਰਜਨ ਦੇ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ ਜਿਹੜੇ ਸਤਾਏ ਹੋਏ ਸਨ ਨਾਮਦੇਵ ਸਤਾਇਆ ਹੋਇਆ ਸੀ ਸੂਧ ਸੂਧ ਕਰ ਮਾਰ ਉਠਾਇਓ ਕਹੋਂ ਕਰੂੰ ਬਾਪ ਬੀਠਲਾ ਸੂਧਰ ਸੂਧਰ ਕਰਕੇ ਮਾਰ ਕੇ ਮੈਨੂੰ ਬਾਹਰ ਕੱਢ ਛੜਿਆ ਮੈਂ ਦੋਵੇਂ ਮੰਦਰ ਦੇਖੇ ਨੇ ਆਂਡਾ ਤੇ ਬੀਠਲ ਮੰਦਰ ਬੀਠਲ ਮੰਦਰ ਹੈ ਪੰਡਰਪੁਰ ਦੇਚ ਤੇ ਜਿਹੜਾ ਮੰਦਰ ਫਿਰ ਚੁਕਿਆ ਉਹ ਹੈ ਆਂਡਾ ਦੇ ਆਂਡਾ ਹਜ਼ੂਰ ਸਾਹਿਬ ਤੋਂ 40 ਮੀਲ ਦੂਰੀ ਤੇ ਹੈ ਤੇ ਪੰਡਰਪੁਰ ਗਾਲਬਨ 300 ਮੀਲ ਪੈ ਜਾਂਦਾ ਇਹਨਾਂ ਦੋਵਾਂ ਥਾਂ ਤੇ ਮੈਂ ਗਿਆ ਤੇਰੇ ਆਇਆ ਮੰਦਰ ਵੀ ਦੇਖਿਆ ਆਂਡਾ ਦੇਚ ਮੂਰਤੀਆਂ ਦਾ ਮੂੰਹ ਇੱਕ ਪਾਸੇ ਤੇ ਮੰਦਿਰ ਦਾ ਦਰਵਾਜ਼ਾ ਦੂਜੇ ਪਾਸੇ ਆਜੀਬ ਹੀ ਹੈ ਹੁਣੇ ਜਦ ਪਿਛਲੇ ਦਿਨੀ ਕੋ 2 ਮਹੀਨੇ ਪਹਿਲੇ ਦਾਸ ਜੀ ਹਜ਼ੂਰ ਸਾਹਿਬ ਗਿਆ ਸੀ ਫਿਰ ਵੀ ਮੈਂ ਆਉਂਦਾ ਤੋਂ ਲੰਘਦਾ ਹੋਇਆ ਗਿਆ ਕਾਰ ਤੇ ਜਾ ਰਹੇ ਸੀ ਤੋਂ ਆਉਂਦਾ 1 ਮੀਲ ਥੱਲੇ ਜੋ ਹੈ ਹਾਈਵੇ ਤੋਂ ਥੱਲੇ ਇੱਕ ਪਾਸੇ ਕਸਬਾ ਹੈ ਮੈਂ ਕਿਹਾ ਚਲੋ ਵੇਖਦੇ ਹੋ ਜਾਂਦੇ ਆ ਬਾਹਰ ਹੀ ਉਸ ਦਾ ਮੰਦਿਰ ਬਣਾਇਆ ਜਿਵੇਂ ਧੱਕੇ ਮਾਰ ਕੇ ਮੰਦਿਰ ਚੋਂ ਬਾਹਰ ਕਢਿਆ ਸੀ ਨਾ ਤੇ ਹੁਣ ਵੀ ਉਸ ਦਾ ਛੋਟਾ ਜਿਹਾ ਮੰਦਿਰ ਨਾਮਦੇਵ ਦਾ ਬਾਹਰ ਹੀ ਬਣਾਇਆ ਹੈ ਐ ਨਾਮਦੇਵ ਦਾ ਖੜਾ ਹੈ ਜੀ ਇੱਥੇ ਬੈਠਾ ਤੇ ਪੰਡਰਪੁਰ ਤੇ ਮੈਂ ਨਿਰਾਲਾ سلسلہ ਦੇਖਿਆ ਅੰਦਰ ਵਿਠਲ ਦਾ ਮੰਦਿਰ ਵੇਖਿਆ ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਜਦ ਮੈਂ ਬਾਹਰ ਨਿਕਲਣ ਲੱਗਾ ਨਾ ਦੂਜੇ ਦਰਵਾਜ਼ੇ ਤੇ ਰਾਂਹੀਂ ਤੇ ਦੂਜੇ ਦਰਵਾਜ਼ੇ ਦੇ ਵਿੱਚ ਪੌੜੀਆਂ ਦਿੱਤੇ ਥਾਲ ਦੇ ਵਿੱਚ ਇੱਕ ਮੂਰਤੀ ਸੀ ਤੇ ਪੁਜਾਰੀ ਆਵਾਜ਼ ਲਾਣ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਤੇ ਮੈਂ ਤਾਂ ਪੁਜਾਰੀ ਜੀ ਪਹਿਲੇ ਮੈਨੂੰ ਗੱਲ ਦੱਸੋ ਸਾਰਿਆਂ ਦੀਆਂ ਮੂਰਤੀਆਂ ਤੇ ਮੰਦਰ ਦੇ ਅੰਦਰ ਨੇ ਤੇ ਨਾਮਦੇਵ ਦੀ ਮੂਰਤੀ ਤੇ ਜੁੱਦੀਆਂ 'ਚ ਰੱਖੀ ਹੋਈ ਐ ਤੇ ਲੋਕੀ ਜੁੱਦੀਆਂ ਉਤਾਰ ਕੇ ਅੰਦਰ ਜਾਂਦੇ ਨੇ ਬਾਹਰ ਨਿਕਲਦੇ ਤੇ ਬੌੜੀਆਂ ਦੇ 'ਚ ਆਖਣ ਲੱਗੇ ਇਹ শূਦਰ ਹੈ ਨਾ ਇਨਕੀ ਮੂਰਤੀ ਅੰਦਰ ਸਥਾਪਨ ਨਹੀਂ ਹੋ ਸਕਦੀ শূਦਰ ਹੈ ਕਹਿੰਦ ਨੇ ਮਥਾਵੀ ਟੇ ਕੋ ਪੈਸੇ ਵੀ ਚੜਾਓ ਪਰ ਹੈ ਨਾ শূਦਰ ਅੰਦਰ ਨਹੀਂ ਵੜੰਦੇ ਉੱਥੇ ਬੋਲ ਮੈਂ ਆਪਣੇ ਪੈਰੀਕ ਨੋਟ ਕੀਤੇ ਮੈਂ ਇੱਕ ਨਾਮ ਦਿਓ ਤੈਨੂੰ ਉਦੋਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕਢਿਆ ਸੀ ਅੱਜ ਤੇਰੀ ਮੂਰਤੀ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਹੈ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਵੜਨ ਨੂੰ ਤਿਆਰ ਨਹੀਂ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਦੇਣ ਨੂੰ ਜੋ ਹੈ தாம் ਦੇਣ ਨੂੰ ਤਿਆਰ ਨਹੀਂ ਅੱਜ ਤੱਕ ਇਹ ਨਿਜ਼ਾਮ ਮੌਜੂਦ ਹੈ ਮੂਰਤੀ ਦੇ ਅੰਦਰ ਨੇ ਸਥਾਪਨ ਕਰਨੇ ਬਾਹਰ ਬੈਠੇ ਪੌੜੀਆਂ ਤੇ ਬੈਠੇ ਤੇ ਖਿਮਾ ਕਰਨੇ ਨਾਮਦੇਵ ਜੈਸੇ ਬ੍ਰਹਮ ਗਿਆਨੀ ਨਾਲ ਇਤਨੀ ਈਰਖਾ ਕਬੀਰ ਜੈਸੇ ਸੰਤ ਨਾਲ ਇਤਨਾ ਦਰੋਹ ਮਹਾਤਮਾ ਬੁੱਧ ਜੈਸੇ ਮਹਾਨ پیغمبرੀ પુરੁਸ਼ ਨਾਲ ਇਤਨੇ ਦੁਸ਼ਮਣ ਨੇ ਤੋ ਖਿਮਾ ਕਰਨੇ جد پیغمبران تے پیغمبر مہان گرنانک دیو جی دی مہاراج لمبا اور وڈا لے کے آئے تو اتنی ویڈیو دشمنی سامنے آنی قدرتی گل ہے کیونکہ گرنانک گرو نانک کے بنا سان براہنی مت نہیں جگہ نہیں ہے اور نو سال کو گرنانک نے ایک پغاوت شروع کی تھی میں نہیں پہننا جنے ہو گل ختم میں پرمپراوادی نہیں ہوں اور میں وید بھی نہیں پڑھنا ہے دیانند نے کہہ دیا گرو نانک وید پاٹھی تھوڑی سی گرو کو کوئی سسکرت تھوڑی آدھی تھی انہوں نے ਨਿਰਭੈ ਕੀ ਜਗ੍ਹਾ ਪਰ ਨਿਰਭਉ ਲਿਖਾ ਹੈ ਪਰ ਉਹਨੂੰ ਕੌਣ ਦੱਸੇ ਗੁਰੂ ਨਾਨਕ ਸੰਸਕ੍ਰਿਤ ਪੜਾਣ ਆਇਆ ਇਸ ਦੇ ਟੀਚਰ ਸੀ ਕੋਈ ਸੰਸਕ੍ਰਿਤ ਪੜਾਣ ਆਇਆ ਨਹੀਂ ਗੁਰੂ ਨਾਨਕ ਸੱਚ ਪੜਾਣ ਆਇਆ ਸੱਚ ਕੀ ਹੈ ਇਹ ਭਾਸ਼ਾ ਤੇ ਅਲੱਗ-ਅਲੱਗ ਭਾਂਡੇ ਨੇ ਚਾਹੇ ਅਰਬੀ ਹੈ ਫਾਰਸੀ ਹੈ ਸੰਸਕ੍ਰਿਤ ਹੈ ਪੰਜਾਬੀ ਹੈ ਸਿੰਧੀ ਹੈ ਬੰਗਲਾ ਹੈ ਮਰਾਠੀ ਹੈ ਇਹ ਤੇ ਭਾਂਡੇ ਨੇ ਦੇਖਣਾ ਤੇ ਭਾਂਡੇ ਵਿੱਚ ਭੋਜਨ ਕੀ ਹੈ ਇਹ ਤੇ ਭਾਂਡੇ ਭੋਜਨ ਛਕਣ ਲਈ ਭਾਂਡੇ ਚਾਹੀਦੇ ਨੇ ਤੇ ਅਰਬੀ ਇੱਕ ਭਾਂਡਾ ਹੈ ਸੰਸਕ੍ਰਿਤ ਇੱਕ ਭਾਂਡਾ ਹੈ ਇੰਗਲਿਸ਼ ਇੱਕ ਭਾਂਡਾ ਹੈ ਪੰਜਾਬੀ ਇੱਕ ਭਾਂਡਾ ਹੈ ਔਰ ਇਸੇ ਤਰੀਕੇ ਨਾਲੇ ਬਰਤਨ ਹੈ ਬੰਗਾਲੀ ਸਿੰਧੀ ਮਰਾਠੀ ਸਵਾਲ ਤੇ ਹੈ ਭਾਂਡੇ ਚ ਹੈ ਕਿ ਭਾਂਡਾ ਸੋਨੇ ਦਾ ਹੋਵੇ ਤੇ ਭਾਂਡੇ ਦੇ ਵਿੱਚ ਮਿੱਟੀ ਹੋਵੇ ਤੇ ਭੁੱਖ ਮਿਟੇ ਕਿ ਮਿੱਟੀ ਖਾ ਕੇ ਤੇ ਜੇ ਭਾਂਡਾ ਅਦਰ ਮਿੱਟੀ ਦਾ ਹੋਵੇ ਤੇ ਉਹਦੇ 36 ਪ੍ਰਕਾਰ ਦਾ ਭੋਜਨ ਪਰੋਸਿਆ ਹੋਇਆ ਹੋਇਆ ਹੈ ਜਿਮਾ ਕਰਨੇ ਛੱਕ ਕੇ ਤ੍ਰਿਪਤੀ ਮਿਲੇਗੀ 올 ਆਵਰ ਤੇ ਮੈਂ ਮੰਨਦਾ ਨਹੀਂ ਕਿ ਕੋਈ ਭਾਂਡਾ ਮਿੱਟੀ ਦਾ ਹੈ ਸਾਰੇ ਭਾਂਡੇ ਸੋਨੇ ਦੇ ਨੇ ਚਾਹ ਵਸੰਤ ਤੇ ਤੇ ਚਾਹ ਫਾਰਸੀ ਚਾਹ ਅਰਬੀ ਹੈ ਤੇ ਚਾਹ ਪੰਜਾਬੀ ਹੈ ਚਾਹ ਉਰਦੂ ਹੈ ਤੇ ਚਾਹ ਬੰਗਲਾ ਹੈ ਚਾਹ ਮਰਾਠੀ ਹੈ ਇਹ ਸਭ ਭਾਂਡੇ ਸੋਨੇ ਦੇ ਨੇ ਪਰ ਭਾਂਡੇ ਦੀ ਮਹਾਨਤਾ ਸੋਨੇ ਕਰਕੇ ਨਹੀਂ ਭਾਂਡੇ ਦੀ ਮਹਾਨਤਾ ਹੋਵੇ ਕਿ ਭਾਂਡੇ 'ਚ ਹੈ ਕੀ ਅਗਰ ਭਾਂਡਿਆਂ 'ਚ ਪਖੰਡ ਹੈ ਭਾਂਡਿਆਂ 'ਚ ਢੋਠ ਝੂਠ ਪਿਆ ਹੈ ਭਾਂਡਿਆਂ 'ਚ ਵਿਤਕਰੇ ਪਏ ਨੇ ਭਾਂਡਿਆਂ 'ਚ ਦੁਸ਼ਮਣੀ ਪਈ ਹੈ ਇੰਨਾ ਭਾਂਡਿਆਂ ਨੂੰ ਕੀ ਕਰੀਏ ਛੱਕ ਕੇ ਇੱਕ ਤ੍ਰਿਪਤੀ ਮਿਲੇਗੀ